Punjab ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਫਲਾਈਓਵਰ ਉੱਤੇ ਕਾਰ ਪਲਟ ਗਈ ਹੈ ਤਾਂ ਵੱਡੇ ਪੁਲਿਸ ਅਫਸਰ ਦੇ ਜਵਾਨ ਪੁੱਤ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ। ਤਾਂ ਨੈਸ਼ਨਲ ਹਾਈਵੇ ਦੇ ਉੱਤੇ ਫੱਗੂਵਾਲਾ ਕੈਂਚੀਆਂ ਵਿਖੇ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਤਾਂ ਸੰਗਰੂਰ ਵੱਲ ਜਾਂਦੇ ਸਮੇਂ ਇੱਕ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਉਹ ਫਲਾਈਓਵਰ ਉੱਤੇ ਸੜਕ ਵਿਚਕਾਰ ਪਲਟ ਗਈ। ਤਾਂ ਇਸ ਹਾਦਸੇ ਦੌਰਾਨ ਪੰਜਾਬ ਪੁਲਿਸ ਦੇ ਇੱਕ DSP ਦੇ ਪੁੱਤ ਦੀ ਜਾਨ ਚਲੀ ਗਈ ਹੈ, ਜਦੋਂ ਕਿ ਕਾਰ ਚਲਾ ਰਹੇ ਸਬ ਇੰਸਪੈਕਟਰ ਦੇ ਪੁੱਤ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੋਵੇਂ ਨੌਜਵਾਨ ਕਰੀਬੀ ਦੋਸਤ ਦੱਸੇ ਜਾ ਰਹੇ ਨੇ, ਜੋ ਕਿ ਇਕੱਠੇ ਪੜ੍ਹਦੇ ਸਨ। ਤਾਂ ਘਟਨਾ ਸੰਬੰਧੀ ਸੜਕ ਸੁਰੱਖਿਆ ਫੋਰਸ ਦੇ ASI Jaswinder Singh ਨੇ ਦੱਸਿਆ ਕਿ ਉਹਨਾਂ ਦੀ ਟੀਮ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਫੱਗੂਵਾਲਾ ਕੈਂਚੀਆਂ ਵਿਖੇ ਸੰਗਰੂਰ ਵੱਲ ਜਾਂਦੀ ਇੱਕ ਹੁੰਡਈ ਕਾਰ ਸੰਤੁਲਨ ਗੁਆ ਕੇ ਫਲਾਈਓਵਰ ਉੱਤੇ ਪਲਟ ਗਈ ਹੈ। ਤਾਂ ਕਾਰ ਨੂੰ ਹਰਜੋਤ ਸਿੰਘ ਪੁੱਤਰ ਰਜਿੰਦਰਪਾਲ ਸਿੰਘ ਚਲਾ ਰਿਹਾ ਸੀ, ਜਦੋਂ ਕਿ 22 ਸਾਲਾ ਏਕਮਵੀਰ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ Patiala ਡਰਾਈਵਰ ਦੇ ਨਾਲ ਵਾਲੀ ਸੀਟ ਉੱਤੇ ਬੈਠਾ ਸੀ ਕਿ ਅਚਾਨਕ ਉਹਨਾਂ ਦੀ ਕਾਰ ਬੇਕਾਬੂ ਹੋ ਗਈ ਅਤੇ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ASI Jaswinder Singh ਨੇ ਦੱਸਿਆ ਕਿ ਮੌਕੇ ਉੱਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਲੋਕਾਂ ਦੀ ਮਦਦ ਦੇ ਨਾਲ ਕਾਰ ਅੰਦਰ ਫਸੇ ਦੋਹਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਅਤੇ ਐਂਬੂਲੈਂਸ ਦੀ ਮਦਦ ਦੇ ਨਾਲ ਭਵਾਨੀਗੜ੍ਹ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਕਤ ਏਕਮਵੀਰ ਸਿੰਘ ਨੂੰ ਮ੍ਰਿਤਕ ਕਰਾਰ ਦੇ ਦਿੱਤਾ, ਜਦੋਂ ਕਿ ਹਰਜੋਤ ਸਿੰਘ ਨੂੰ ਗੰਭੀਰ ਹਾਲਤ ਕਾਰਨ Patiala ਦੇ ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਕਿ ਮ੍ਰਿਤਕ ਏਕਮਵੀਰ ਸਿੰਘ Patiala ਦੇ DSP Satnam Singh ਦਾ ਪੁੱਤ ਸੀ, ਜਦੋਂ ਕਿ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਹਰਜੋਤ ਸਿੰਘ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਨੇ, ਜੋ ਕਿ ਮੌਜੂਦਾ ਸਮੇਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਾਇਨਾਤ ਨੇ। ਤਾਂ ਉਧਰ ਦੂਜੇ ਪਾਸੇ ਭਵਾਨੀਗੜ੍ਹ ਥਾਣੇ ਦੇ SHO Malvinder Singh ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਦੇ ਹੋਏ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਇੱਕ ਕਾਰ ਜਿਸ ਨੂੰ DSP ਦਾ ਮੁੰਡਾ ਤੇ ਸਬ ਇੰਸਪੈਕਟਰ ਦਾ ਮੁੰਡਾ ਚਲਾ ਰਿਹਾ ਸੀ, ਇਹ ਕਾਰ ਆਪਣਾ ਸੰਤੁਲਨ ਗੁਆ ਬੈਠੀ ਤੇ ਫਲਾਈਓਵਰ ਉੱਤੇ ਸੜਕ ਦੇ ਵਿਚਕਾਰ ਪਲਟ ਜਾਂਦੀ ਹੈ। ਤਾਂ ਇਸ ਦੌਰਾਨ DSP Satnam Singh ਦਾ ਪੁੱਤ ਇਸ ਹਾਦਸੇ ਦੇ ਵਿੱਚ ਉਸਦੀ ਜਾਨ ਚਲੀ ਗਈ ਹੈ, ਜਦੋਂ ਕਿ ਸਬ ਇੰਸਪੈਕਟਰ ਦੇ ਪੁੱਤ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ Patiala ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਪੁਲਿਸ ਵੱਲੋਂ ਇਸ ਹਾਦਸੇ ਦੇ ਕਾਰਨਾਂ ਦੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ।
ਇਹ ਹਾਦਸਾ ਜੀ ਸਾਨੂੰ ਕਰੀਬ 1:34 ਤੇ ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ। ਉਹਨਾਂ ਨੇ ਦੱਸਿਆ ਵੀ ਇੱਕ ਤੁਹਾਡਾ ਪੱਗੂ ਵਾਲਾ ਕੈਂਚੀਆਂ ਦੇ ਕੋਲ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ 1:34 ਤੇ ਫੋਨ ਆਇਆ ਤੇ 1:39 ਤੇ ਅਸੀਂ ਸਹੀ ਲੋਕੇਸ਼ਨ ਤੇ ਪਹੁੰਚ ਗਏ ਸੀ। ਤਾਂ ਕੁਝ ਲੋਕ ਆਮ ਪਬਲਿਕ ਵਾਲੇ ਵੀ ਰੁਕ ਗਏ ਸੀ, ਉਹਨਾਂ ਦੀ ਹੈਲਪ ਨਾਲ ਅਸੀਂ ਵਿੱਚੋਂ ਬਹੁਤ ਜਦੋਜਹਿਦੀ ਨਾਲ ਵਿਚਾਰਿਆਂ ਨੂੰ ਕੱਢਿਆ। ਕੱਢ ਕੇ ਨਾਲ ਐਂਬੂਲੈਂਸ ਵੀ ਆ ਗਈ ਸੀ। ਐਂਬੂਲੈਂਸ ਰਾਹੀਂ ਉਹਨਾਂ ਦੀ ਹੈਲਪ ਰਾਹੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਜਸਵਿੰਦਰ ਜੀ, ਰਾਤ ਦਾ ਹਾਦਸਾ ਹੋਇਆ, ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀ, ਤਾਂ ਕਾਰ ਵੀ ਜਿਹੜੀ ਹਾਲੇ ਤੱਕ ਇੱਥੇ ਹੈ। ਨੈਸ਼ਨਲ ਹਾਈਵੇ ਦੀ ਕੋਈ ਟੀਮ ਨਾਲ ਰਾਬਤਾ ਕਾਇਮ ਹੋਇਆ?
ਅਸੀਂ ਨਾ ਜੀ ਰਾਤ ਦੇ 1 ਵਜੇ ਦੇ ਹੀ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, 1:30 ਵਜੇ ਤੋਂ ਲੈ ਕੇ ਹੁਣ ਟਾਈਮ ਦੇਖੋ ਕਿੰਨਾ ਹੋ ਗਿਆ, ਕੋਈ ਵੀ ਇਸ ਦੇ ਹਾਲ ਤੱਕ ਇਹਨਾਂ ਦੀ ਟੀਮ ਨਹੀਂ ਪਹੁੰਚੀ। ਹਾਂ, ਉਹ ਜ਼ਰੂਰ ਇੱਕ ਸਾਨੂੰ ਦਿਲਾਸਾ ਦੇ ਦਿੰਦੇ ਨੇ ਵੀ ਆਹ ਟੀਮ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ 'ਚ ਆ ਰਹੀ ਹੈ, 20 ਮਿੰਟ 'ਚ ਆ ਰਹੀ ਹੈ, 25 ਮਿੰਟ। ਜੋ ਇਹਨਾਂ ਦਾ ਕੋਈ ਚੰਡੀਗੜ੍ਹ ਜਿੱਥੇ ਵੀ ਹੈਗਾ, ਗੁੜਗਾਉਂ, ਉਹਨਾਂ ਤੋਂ ਫੋਨ ਆਉਂਦਾ। ਇਹਨਾਂ ਦੇ ਜੋ ਵਰਕਰ ਨੇ ਕਾਲਾ ਝਾੜ ਟੂਲ ਪਲਾਜ਼ੇ ਵਾਲੇ, ਜਿੱਥੇ ਇਹਨਾਂ ਦੀ ਰਿਹਾਇਸ਼ ਆ, ਕੋਈ ਵੀ ਫੋਨ ਨਹੀਂ ਉਠਾ ਰਿਹਾ।
ਤਾਂ ਹਾਲ ਤੱਕ ਕੋਈ ਵੀ ਉਹਨਾਂ ਦਾ?
ਅਜੇ ਤੱਕ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਤਾਂ ਤੁਸੀਂ ਵੀ ਮੌਕੇ ਤੇ ਮੌਜੂਦ ਹੋ, ਕੋਈ ਹੋਰ ਹਾਦਸਾ ਨਾ ਵਾਪਰ ਸਕੇ।
ਹਾਂ, ਅਸੀਂ ਇਸ ਕਰਕੇ ਮੌਕੇ ਤੇ ਖੜੇ ਹਾਂ, ਲੋਕਾਂ ਨੂੰ ਅਗਾਹ ਕੀਤਾ ਹੋਇਆ, ਬੈਰੀਕੇਡ ਲਾਏ ਹੋਏ ਨੇ ਵੀ ਪਤਾ ਲੱਗ ਜੇ ਵੀ ਮੰਨ ਲਓ ਅੱਗੇ ਐਕਸੀਡੈਂਟ ਹੋਇਆ ਹੋਇਆ, ਕੋਈ ਹੋਰ ਹਾਦਸਾ ਨਾ ਹੋਵੇ। ਇਸ ਕਰਕੇ ਅਸੀਂ ਮੌਜੂਦਾ ਇੱਥੇ ਖੜੇ ਹਾਂ।
ਤਾਂ ਰਾਤ ਦੇ ਵੀ ਇੱਥੇ ਸੀ, ਕਿਉਂਕਿ ਲਾਈਟਾਂ ਤਾਂ ਚੱਲ ਨਹੀਂ ਰਹੀਆਂ ਸੀ।
ਲਾਈਟਾਂ ਵੀ ਨਹੀਂ ਚੱਲ ਰਹੀਆਂ, ਅਸੀਂ ਕਰੀਬ ਰਾਤ ਦੇ ਹੀ ਇੱਥੇ ਖੜੇ ਹੋਏ ਹਾਂ। ਲਾਈਟਾਂ ਵੀ, ਕੋਈ ਵੀ ਲਾਈਟ ਨਹੀਂ ਚੱਲ ਰਹੀ ਸੀ ਰਾਤ ਬਿਲਕੁਲ। ਕਿਸੇ ਹੋਰ ਨੂੰ ਵੀ ਪੁੱਛ ਲਿਓ, ਲੋਕਲ ਪਬਲਿਕ ਭਵਾਨੀਗੜ੍ਹ ਨੂੰ ਪੁੱਛ ਲਿਓ, ਕੋਈ ਲਾਈਟ ਨਹੀਂ ਚੱਲਦੀ।
ਤਾਂ ਕਹਿੰਦਾ ਮਤਲਬ ਲੋਕਾਂ ਤੋਂ ਟੋਲ ਵਸੂਲਿਆ ਜਾ ਰਿਹਾ, ਐਸਐਸਐਫ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ। ਤੁਸੀਂ ਪਹੁੰਚ ਕੇ ਪਰ ਨੈਸ਼ਨਲ ਹਾਈਵੇ ਦੀ ਕੋਈ
ਉਹ ਹਾਲ ਤੱਕ ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਹੋਇਆ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਖਿੱਚਿਆ ਜਾਵੇ ਵੀ ਤੁਸੀਂ ਇਹਨਾਂ ਦੀ ਮੰਨ ਲਓ ਲੋਕਾਂ ਦੀ ਤੁਸੀਂ ਉਹ ਲੈ ਰਹੇ ਹੋ, ਟੋਲ ਲੈ ਰਹੇ ਹੋ, ਵੀ ਇੱਥੇ ਇਹਨਾਂ ਦੀ ਸੁਵਿਧਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਸੁਵਿਧਾ ਇਹਨਾਂ ਨੂੰ ਦੇ ਰਹੇ?